ਪੁਲਿਸ ਥਾਣਿਆਂ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਮਿਲੀ ਹੈ। ਜੇ ਅੰਮ੍ਰਿਤਸਰ ਦੇ ਦੋ ਥਾਣਿਆਂ ਨੂੰ ਇਹ ਧਮਕੀ ਦਿੱਤੀ ਗਈ ਹੈ। ਕੰਟਰੋਲ ਰੂਮ ਦੇ ਵਿੱਚ ਇੱਕ ਫੋਨ ਕਾਲ ਆਉਂਦਾ ਹੈ ਤੇ ਦੱਸਿਆ ਜਾਂਦਾ ਹੈ ਕਿ ਦੋ ਥਾਣਿਆਂ ਨੂੰ ਅਸੀਂ ਉਡਾ ਦਾਂਗੇ। ਹਾਲਾਂਕਿ ਇਸ ਤੋਂ ਬਾਅਦ ਪੁਲਿਸ ਅਲਰਟ ਮੋਡ ਤੇ ਨਜ਼ਰ ਆਉਂਦੀ ਹੈ। ਅੰਮ੍ਰਿਤਸਰ ਦੇ ਦੋ ਥਾਣਿਆਂ ਨੂੰ ਬੰਬ ਨਾਲ ਉਡਾਉਣ ਦੀ ਇਹ ਧਮਕੀ ਜਿਹੜੀ ਮਿਲੀ ਹੈ, ਇਸ ਤੋਂ ਬਾਅਦ ਪੁਲਿਸ ਵੱਲੋਂ ਇੱਥੇ ਚੌਕਸੀ ਵਰਤੀ ਜਾ ਰਹੀ ਹੈ। ਕੰਟਰੋਲ ਰੂਮ ਦੇ ਵਿੱਚ ਦੱਸਿਆ ਜਾ ਰਿਹਾ ਕਿ ਇੱਕ ਕਾਲ ਆਈ ਹੈ। ਹੁਣ ਇਸ ਕਾਲ ਨੂੰ ਲੈ ਕੇ ਜਾਂਚ ਕੀਤੀ ਜਾ ਰਹੀ ਹੈ, ਪਰ ਇਸ ਦੇ ਨਾਲ ਹੀ ਥਾਣਾ ਤਰਸਿੱਕਾ ਤੇ ਪੁਲਿਸ ਲਾਈਨ ਦਬੁਰਜੀ ਨੂੰ ਉਡਾਉਣ ਦੀ ਜਿਹੜੀ ਧਮਕੀ ਮਿਲੀ ਹੈ, ਇਸ ਨੂੰ ਲੈ ਕੇ ਪੁਲਿਸ ਅਲਰਟ ਹੈ। ਪੁਲਿਸ ਥਾਣਿਆਂ ਦੀ ਚੈਕਿੰਗ ਵੀ ਕੀਤੀ ਜਾ ਰਹੀ ਹੈ ਤਾਂ ਜੋ ਅਜਿਹੇ ਕਿਸੇ ਵੀ ਥ੍ਰੈਟ ਨੂੰ ਨਿਊਟਰਲਾਈਜ਼ ਕੀਤਾ ਜਾਵੇ। ਅਕਸਰ ਵੇਖਿਆ ਜਾਂਦਾ ਹੈ ਕਿ ਅਜਿਹੀਆਂ ਧਮਕੀਆਂ ਜਦ ਆਉਂਦੀਆਂ ਤਾਂ ਇਹ ਇੱਕ ਫੇਕ ਕਾਲ ਹੀ ਸਾਬਤ ਹੁੰਦੀਆਂ ਨੇ, ਪਰ ਪ੍ਰੋਟੋਕਾਲ ਮੁਤਾਬਕ ਦੱਸਿਆ ਜਾ ਰਿਹਾ ਹੈ ਕਿ ਪੁਲਿਸ ਇਸ ਨੂੰ ਲੈ ਕੇ ਕਾਫੀ ਸੀਰੀਅਸ ਹੈ, ਗੰਭੀਰ ਹੈ ਤੇ ਥਾਣਿਆਂ ਦੀ ਚੈਕਿੰਗ ਕੀਤੀ ਜਾ ਰਹੀ ਹੈ। ਸਾਡੇ ਨਾਲ ਸਾਡੇ ਸਹਿਯੋਗੀ ਮਨਿੰਦਰ ਮੋਂਗਾ ਜੁੜ ਚੁੱਕੇ ਨੇ, ਸਿੱਧਾ ਰੁਖ ਕਰਾਂਗੇ ਇਸੇ ਖਬਰ ਦੇ ਹੋਰ ਅਪਡੇਟ ਲਈ। ਮਨਿੰਦਰ, ਜਾਨਣਾ ਚਾਹਾਂਗੇ ਤੁਹਾਡੇ ਕੋਲੋਂ, ਥਾਣਿਆਂ ਨੂੰ ਬੰਬ ਦੀ ਉਡਾਉਣ ਦੀ ਧਮਕੀ ਮਿਲੀ ਹੈ, ਕੀ ਹੈ ਜਾਣਕਾਰੀ ਇਸ ਖਬਰ ਬਾਰੇ?
ਬਿਲਕੁਲ ਅਮਿਤ, ਇਹ ਜਿਹੜੀ ਥ੍ਰੈਟ ਕਾਲ ਆਈ ਹੈ ਇਹ ਸਹੀ ਹੈ ਜਾਂ ਗਲਤ ਹੈ, ਇਹ ਜਾਂਚ ਦਾ ਵਿਸ਼ਾ, ਪਰ ਫਿਲਹਾਲ ਅੱਜ ਫੋਨ ਕਰਕੇ ਅੰਮ੍ਰਿਤਸਰ ਰੂਰਲ ਪੁਲਿਸ ਲਾਈਨ ਦਬੁਰਜੀ ਵਿਖੇ ਜੋ ਸਥਿਤ ਹੈ, ਜੋ ਕਿ ਦਿਹਾਤੀ ਪੁਲਿਸ ਦਾ ਇੱਕ ਮੁੱਖ ਦਫ਼ਤਰ ਹੈ, ਜਿਸ ਦੇ ਵਿੱਚ ਦਿਹਾਤੀ ਪੁਲਿਸ ਦੀ ਸਾਰੀਆਂ ਜੋ ਸ਼ਾਖਾਵਾਂ ਨੇ, ਜਿੰਨੇ ਵਿੰਗ ਹੈ, ਉਹਨਾਂ ਦੇ ਮੁੱਖ ਦਫ਼ਤਰ ਨੇ ਔਰ ਵੱਡੇ ਜਿਹੜੇ ਉੱਚ ਅਧਿਕਾਰੀ ਨੇ ਵੱਡੀ ਗਿਣਤੀ ਵਿੱਚ ਉਹਨਾਂ ਦੇ ਦਫ਼ਤਰ ਉੱਥੇ ਮੌਜੂਦ ਨੇ। ਤੇ ਸਾਰੀ ਦਿਹਾਤੀ ਫੋਰਸ ਜਿਹੜੀ ਹੈ ਉਸ ਦਾ ਹੈੱਡ ਆਫਿਸ ਹੈ ਅੰਮ੍ਰਿਤਸਰ ਰੂਰਲ ਪੁਲਿਸ ਲਾਈਨ, ਤੇ ਉਸ ਨੂੰ ਉਡਾਉਣ ਦੀ, ਉਸ ਦੇ ਨਾਲ ਨਾਲ ਥਾਣਾ ਤਰਸਿੱਕਾ ਉਡਾਉਣ ਦੀ ਧਮਕੀ ਜਿਹੜੀ ਹੈ ਦਿੱਤੀ ਗਈ ਹੈ।
ਜੀ
ਜ਼ਾਹਰ ਜਿਹੀ ਗੱਲ ਹੈ ਕਿ ਇੱਕ ਪ੍ਰੋਟੋਕੋਲ ਦੇ ਮੁਤਾਬਕ ਪੁਲਿਸ ਵੱਲੋਂ ਪੂਰੇ ਜਾਂਚ ਕੀਤੀ ਜਾ ਰਹੀ ਹੈ, ਉਸ ਕਾਲ ਕਰਨ ਵਾਲੇ ਵਿਅਕਤੀ ਦਾ ਪਤਾ ਲਗਾਇਆ ਜਾ ਰਿਹਾ ਔਰ ਉਸ ਦੇ ਨਾਲ ਨਾਲ ਜੋ ਹੈ ਥਾਣਿਆਂ ਤੇ ਹੁਣ ਜਿਹੜੀ ਨਿਗਰਾਨੀ ਵਧਾ ਦਿੱਤੀ ਗਈ ਹੈ। ਸਾਰੇ ਪਾਸੇ ਰੈੱਡ ਅਲਰਟ, ਹਾਈ ਅਲਰਟ ਜਿਹੜਾ ਹੈ ਉਹ ਰੂਰਲ ਪੁਲਿਸ ਵੱਲੋਂ ਜਾਰੀ ਕਰ ਦਿੱਤਾ ਗਿਆ ਹੈ। ਪਰ ਫਿਲਹਾਲ ਇਹੀ ਅਪਡੇਟ ਹੈ ਕਿ ਪੁਲਿਸ ਹਾਲੇ ਤੱਕ ਉਸ ਕਾਲ ਕਰਨ ਵਾਲੇ ਵਿਅਕਤੀ ਦੀ ਪਛਾਣ ਨਹੀਂ ਕਰ ਪਾਈ, ਤਾਂ ਸਾਈਬਰ ਕ੍ਰਾਈਮ ਪੁਲਿਸ ਦੇ ਜਿੰਨੇ ਵਿੰਗ ਨੇ ਉਹ ਉਸ ਵਿਅਕਤੀ ਤੱਕ ਪਹੁੰਚਣ ਦੇ ਲਈ ਜਿਹੜੀ ਹੈ ਹੁਣ ਆਪਣੀ ਜਿਹੜੀ ਤਹਿਕੀਕਾਤ ਹੈ ਉਸ ਨੂੰ ਤੇਜ਼ ਕਰ ਦਿੱਤਾ ਗਿਆ ਕਿ ਆਖਰਕਾਰ ਇਹ ਕਾਲ ਕਿਸ ਵਿਅਕਤੀ ਵੱਲੋਂ ਕੀਤੀ ਗਈ ਹੈ।
ਜੀ ਹੂੰ ਤੇ ਥਾਣਿਆਂ ਦੇ ਵਿੱਚ ਪ੍ਰੋਟੋਕਾਲ ਮੁਤਾਬਕ ਕੋਈ ਚੈਕਿੰਗ ਵੀ ਕੀਤੀ ਜਾ ਰਹੀ ਹੈ ਮਨਿੰਦਰ?
ਬਿਲਕੁਲ ਅਮਿਤ, ਜਿਸ ਜਦੋਂ ਹੀ ਇਹ ਧਮਕੀ ਦੀ ਕਾਲ ਆਈ ਹੈ, ਪ੍ਰੋਟੋਕੋਲ ਦੇ ਅਨੁਸਾਰ ਉਸੇ ਵਕਤ ਹਾਈ ਅਲਰਟ ਜਾਰੀ ਕਰ ਦਿੱਤਾ ਗਿਆ ਹੈ। ਜਿਹੜੀ ਡਿਪਲੋਇਮੈਂਟ ਹੈ ਥਾਣੇ ਤੇ ਵਧਾ ਦਿੱਤੀ ਗਈ ਹੈ। ਜਿੰਨੇ ਥਾਣਾ ਮੁਖੀ ਨੇ ਉਹਨਾਂ ਸਾਰਿਆਂ ਨੂੰ ਥਾਣਿਆਂ ਦੇ ਵਿੱਚ ਹਾਜ਼ਰ ਰਹਿਣ ਦੇ ਆਦੇਸ਼ ਜਾਰੀ ਕੀਤੇ ਗਏ ਨੇ ਔਰ ਉਸ ਦੇ ਨਾਲ ਨਾਲ ਜੋ ਹੈ ਚੈਕਿੰਗ ਜਿਹੜੀ ਹੈ ਜ਼ਰੂਰ ਕੀਤੀ ਜਾ ਰਹੀ ਹੈ, ਖਾਸ ਕਰਕੇ ਪੁਲਿਸ ਲਾਈਨ ਦਬੁਰਜੀ ਦੀ, ਜੋ ਕਿ ਦਿਹਾਤੀ ਪੁਲਿਸ ਦਾ ਇੱਕ ਮੁੱਖ ਦਫ਼ਤਰ ਹੈ ਜਿਸ ਦੇ ਵਿੱਚ ਸਾਰੀਆਂ ਸ਼ਾਖਾਵਾਂ ਨੇ, ਤੇ ਉਸ ਪੂਰੇ ਇਲਾਕੇ ਦੇ ਵਿੱਚ ਜੋ ਹੈ ਪੁਲਿਸ ਵੱਲੋਂ ਡੌਗ ਸਕੁਐਡ ਦੀ ਮਦਦ ਦੇ ਨਾਲ ਜਿਹੜੀ ਹੈ ਉਹ ਜਾਂਚ ਛਾਣਬੀਨ ਕੀਤੀ ਜਾ ਰਹੀ ਹੈ, ਜਾਂਚ ਕੀਤੀ ਜਾ ਰਹੀ ਹੈ।
ਹੂੰ ਹੂੰ ਪਰ ਅਕਸਰ ਅਜਿਹੀਆਂ ਖਬਰਾਂ ਜਦ ਆਉਂਦੀਆਂ, ਮਨਿੰਦਰ, ਅੰਮ੍ਰਿਤਸਰ 'ਚ ਪਿੱਛੇ ਇੱਕ ਮਾਲ ਨੂੰ ਉਡਾਉਣ ਦੀ ਵੀ ਧਮਕੀ ਮਿਲੀ ਸੀ, ਹੁਣ ਥਾਣਿਆਂ ਨੂੰ ਉਡਾਉਣ ਦੀ ਧਮਕੀ ਮਿਲੀ ਹੈ। ਇਸ ਤੋਂ ਬਾਅਦ ਕਿਸ ਢੰਗ ਦੇ ਨਾਲ ਟਰੇਸਿੰਗ ਸ਼ੁਰੂ ਹੁੰਦੀ ਹੈ, ਟਰੇਸਿੰਗ ਹੋ ਵੀ ਪਾਉਂਦੀ ਹੈ, ਨਹੀਂ ਹੋ ਪਾਉਂਦੀ, ਇਸ ਬਾਰੇ ਕੀ ਕਹਿਣਾ ਪੁਲਿਸ ਪ੍ਰਸ਼ਾਸਨ ਦਾ?
ਦੇਖੋ, ਹਾਲੇ ਤੱਕ ਅਸੀਂ ਇੱਕ ਡੀਐਸਪੀ ਪੱਧਰ ਦੇ ਅਧਿਕਾਰੀ ਦੇ ਪਾਸੋਂ ਇਸ ਗੱਲ ਦੀ ਪੁਸ਼ਟੀ ਕਰ ਸਕੇ ਹਾਂ ਕਿ ਇਹ ਧਮਕੀ ਭਰਿਆ ਫੋਨ ਕਾਲ ਜਿਹੜੀ ਹੈ ਉਹ ਰਿਸੀਵ ਕੀਤੀ ਗਈ ਹੈ, ਥ੍ਰੈਟ ਕਾਲ ਜਿਹੜੀ ਹੈ ਉਹ ਆਈ ਹੈ। ਹਾਲਾਂਕਿ ਇਸ ਦੇ ਲਈ ਕਿ ਇਸ ਤੋਂ ਬਾਅਦ ਕੀ ਕੀ ਮੈਯਰਸ ਲਏ ਜਾ ਰਹੇ, ਸਿਕਿਉਰਿਟੀ ਕਿੰਨੀ ਬੀਫ ਅਪ ਕੀਤੀ ਗਈ ਹੈ ਜਾਂ ਕਿੰਨਾ ਕਿੰਨਾ ਥਾਣੇ ਦੀ ਹੁਣ ਤੱਕ ਚੈਕਿੰਗ ਕੀਤੀ ਜਾ ਰਹੀ ਹੈ ਜਾਂ ਹੋਰ ਇਸ ਸੰਬੰਧ ਵਿੱਚ ਅਗਾਊਂ ਪ੍ਰਬੰਧ ਦੇ ਦੇ ਮੱਦੇਨਜ਼ਰ ਕੀ ਕੀ ਦਿਸ਼ਾ ਨਿਰਦੇਸ਼ ਜਾਰੀ ਕੀਤੇ ਗਏ ਨੇ, ਤਾਂ ਸਾਡੀ ਜਲਦ ਕੋਸ਼ਿਸ਼ ਹੈ ਕਿ ਉੱਚ ਅਧਿਕਾਰੀਆਂ ਦੇ ਨਾਲ ਗੱਲਬਾਤ ਕਰਕੇ ਇਸ ਪੂਰੀ ਜਾਣਕਾਰੀ ਜਿਹੜੀ ਹੈ ਆਪਣੇ ਦਰਸ਼ਕਾਂ ਦੇ ਨਾਲ ਸਾਂਝੀ ਕਰ ਸਕੀਏ।
ਹੂੰ
ਤਾਂ ਫਿਲਹਾਲ ਹੁਣ ਤੱਕ ਦਾ ਅਪਡੇਟ ਇਹੀ ਹੈ ਕਿ ਅੰਮ੍ਰਿਤਸਰ ਰੂਰਲ ਪੁਲਿਸ ਦਬੁਰਜੀ ਵਿਖੇ ਸਥਿਤ ਮੁੱਖ ਦਫ਼ਤਰ ਨੂੰ ਉਡਾਉਣ ਦੀ, ਉਸ ਦੇ ਨਾਲ ਨਾਲ ਥਾਣਾ ਤਰਸਿੱਕਾ ਨੂੰ ਉਡਾਉਣ ਦੀ ਧਮਕੀ ਜਿਹੜੀ ਭਰੀ ਕਾਲ ਹੈ ਉਹ ਆਈ ਹੈ। ਉਸ ਤੋਂ ਬਾਅਦ ਪੁਲਿਸ ਹਾਈ ਅਲਰਟ ਤੇ ਹੈ।
ਹੂੰ ਬਿਲਕੁਲ ਨਜ਼ਰ ਬਣਾਏ ਰੱਖੋ ਮਨਿੰਦਰ, ਇਸ ਖਬਰ ਤੇ ਅੱਗੇ ਵੀ ਅਪਡੇਟ ਤੁਹਾਡੇ ਕੋਲ ਲੈਂਦੇ ਰਹਾਂਗੇ। ਫਿਲਹਾਲ ਬੇਹੱਦ ਸ਼ੁਕਰੀਆ ਸਾਰੀ ਜਾਣਕਾਰੀ ਸਾਡੇ ਦਰਸ਼ਕਾਂ ਤੱਕ ਪਹੁੰਚਾਉਣ ਦੇ ਲਈ। ਸੋ ਵਾਕਈ 'ਚ ਥ੍ਰੈਟ ਕਾਲ, ਪਿਛਲੇ ਲੰਘੇ ਦਿਨੀ ਅੰਮ੍ਰਿਤਸਰ ਦੇ ਵਿੱਚ ਇੱਕ ਮਾਲ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਮਿਲੀ ਸੀ ਤੇ ਅੱਜ ਥਾਣਿਆਂ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਮਿਲੀ ਹੈ। ਵਾਕਈ 'ਚ ਮੁਲਜ਼ਮਾਂ ਦੇ ਹੌਸਲੇ ਕਾਫੀ ਬੁਲੰਦ ਹੁੰਦੇ ਜਾ ਰਹੇ ਨੇ। ਇਸ ਮਾਮਲੇ ਵਿੱਚ ਪੁਲਿਸ ਵੀ ਹੁਣ ਹਾਈ ਅਲਰਟ ਤੇ ਨਜ਼ਰ ਆ ਰਹੀ ਹੈ।